ਬਾਹਰ ਮੇਰਾ ਘਰ ਵਾਲਾ ਵਿਚਾਰਾ ਫਸਿਆ ਹੋਇਆ ਸਨੋ।
ਅ ਇੰਨੀ ਜ਼ਿਆਦਾ ਸਨੋ ਆ। ਸਨੋ ਬਾਰੇ ਦੱਸੂਗੀ ਨਵ, ਦੱਸੂਗੀ ਤੁਹਾਨੂੰ ਸਨੋ ਬਾਰੇ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਨੋ ਆ, ਸ਼ਾਮ ਦੀ ਸਨੋ ਪੈ ਰਹੀ ਆ। ਮੈਂ ਤਾਂ ਪਹਿਲਾਂ ਵੀ ਭਿੱਜ ਗਈ ਸੀ। ਹੈਰੀ ਸਨੋ 'ਚ ਸਟਕ ਹੋਇਆ ਹੋਇਆ ਆ ਵੈਸਟ ਬ੍ਰੌਮ ਦੇ ਵਿੱਚ। ਹੋਪਫੁਲੀ ਟੈਕਸੀ ਮਿਲ ਜਵੇ ਤੇ ਉਹ ਆ ਜਾਵੇ। ਉਹਦੀ ਗੱਡੀ ਪੂਰੀ ਸਲਿੱਪਰੀ ਹੋ ਰਹੀ ਸੀ, ਉਹ ਉੱਥੇ ਹੀ ਖੜਾ ਕੇ ਗੱਡੀ ਆਪਣੀ ਆ ਰਿਹਾ। ਬਸ ਹੁਣ ਟੈਕਸੀ ਦੀ ਵੇਟ ਕਰ ਰਿਹਾ ਆ। ਉਹਦੀ ਗੱਡੀ ਚੱਲ ਹੀ ਨਹੀਂ ਰਹੀ ਤੇ ਇੰਨੀ ਜ਼ਿਆਦਾ ਸਨੋ ਹੋ ਗਈ ਆ, ਬਹੁਤ ਪੂਰਾ ਸਲਿੱਪਰੀ ਹੋਈ ਹੋਈ ਆ ਸੜਕ।
ਤੇ ਅਸੀਂ ਰੋਡ ਤੇ ਖੜੇ ਇੰਤਜ਼ਾਰ ਕਰ ਰਹੇ ਹਾਂ।
ਬਸ ਸਾਢੇ ਗਿਆਰਾਂ ਹੋਏ ਹੋਏ ਨੇਗੇ, ਅਸੀਂ ਰੋਡ ਤੇ ਖੜੇ ਵੇਟ ਕਰ ਰਹੇ ਆ, ਆ ਜਾਵੇ ਜਲਦੀ ਜਲਦੀ।
ਟਾਈਮ ਦੇਖੋ ਕਿੰਨਾ ਹੋਇਆ, ਦੇਖੋ ਸਾਰਾ ਗਾਇਸ, ਆ ਦੇਖੋ।
ਯੂਕੇ ਨੇ ਲੈ ਲਈ ਚਿੱਟੀ ਚਾਦਰ।
ਸਹੀ ਗੱਲ ਆ। ਹਾਂ, ਆ ਦੇਖ ਲਓ ਨਵ, ਲੁੱਕ ਐਟ this. ਆ ਦੇਖੋ ਜੀ, ਸਨੋ ਦਾ ਆਨੰਦ ਮਾਣ ਰਹੀਆਂ ਬੀਬੀਆਂ, ਦੋ ਬੀਬੀਆਂ ਆ ਵੀ ਇੰਜੋਏ ਕਰ ਰਹੇ ਨੇ। ਨਵ, ਕਦੋਂ ਦੇ ਕਿੰਨੇ ਗੇੜੇ ਲਾ ਗਏ ਇਹ ਆ ਭਾਈ ਜੇ, ਭਾਈ ਤੇ ਭੈਣ।
ਕਾਲਾ ਕੋਟ।
ਹਾਂ, ਓ ਹਾਂ, ਦੇਖੋ ਗਾਇਸ, ਆ ਸਲਿੱਪਰੀ ਆ ਵਾਲਾ ਹਾਂ ਤੁਹਾਡੇ ਵਾਲਾ।
ਇੱਧਰ ਆਓ।
ਅਸੀਂ ਚੱਲੇ ਆ ਫੋਟੋਆਂ ਖਿੱਚਣ।
ਆ ਦੇਖੋ ਬਿੰਨਾ ਵੀ ਬਰਫ ਨਾਲ ਭਰ ਗਿਆ।
ਆ ਦੇਖੋ ਬਿੰਨਾ ਦਾ ਹਾਲ, ਨਵ ਤੇਰੇ ਵਾਲਾਂ ਦਾ ਹਾਲ ਸੀ,
ਆ ਦੇਖੋ ਬਰਫ ਕਿੱਥੇ ਹੋ ਗਏ।
ਚਿੱਟੇ ਹੋ ਗਏ, ਲੰਬੇ ਵਾਲਾਂ ਕਰਕੇ ਜ਼ਿਆਦਾ ਦਿਖਦੀ ਹੈ ਸਨੋ। ਹਾਂ ਦੇਖੋ ਜੀ, ਅੱਜ ਇੰਗਲੈਂਡ 'ਚ ਇੰਨੀ ਜ਼ਿਆਦਾ ਸਨੋ ਹੋਈ ਹੈ, ਰਾਤ ਨੂੰ ਅਸੀਂ ਘੁੰਮਦੇ ਫਿਰਦੇ ਹਾਂ, ਸਨੋ ਦੇਖਦੇ, ਇੰਜੋਏ ਕਰਦੇ। ਹੁਣ ਕਈਆਂ ਨੇ ਆਪਣਾ ਪਤਾ ਕੀ ਕਹਿਣਾ, ਓਏ ਕਈਆਂ ਨੇ ਕਹਿਣਾ ਤੁਸੀਂ ਟਿੱਕੇ ਬਹਿ ਜਾਓ।
ਹਮ।
ਉਹਨਾਂ ਨੂੰ ਪੁੱਛੋ ਜਿਨ੍ਹਾਂ ਦੇ ਜਿਹੜੇ ਗੱਡੀਆਂ ਚਲਾਉਂਦੇ ਆ ਸਨੋ ਤੇ, ਉਹਨਾਂ ਨੂੰ ਪੁੱਛੋ।
ਉਹਨਾਂ ਵਿੱਚੋਂ ਮੇਰਾ ਇੱਕ ਘਰ ਵਾਲਾ ਵੀ ਆ।
ਹਾਂ, ਇੰਗਲੈਂਡ 'ਚ ਪੈਂਦੀ ਸਨੋ ਸਾਲ ਦੇ ਵਿੱਚ ਇੱਕ ਦੋ ਵਾਰ ਹੈ ਹਨਾ, ਤਾਂ ਕਰਕੇ ਲੋਕੀ ਇੰਜੋਏ ਕਰਦੇ ਆ। ਉੱਦਾਂ ਕੈਨੇਡਾ ਦੇ ਵਿੱਚ ਤਾਂ ਰੋਜ਼ ਹੀ ਸਨੋ ਪਈ ਜਾਂਦੀ, ਉੱਥੇ ਬੰਦਾ ਕੀ ਇੰਜੋਏ ਕਰੂ ਹਨਾ,
ਹਮ, ਉੱਥੇ ਜ਼ਿਆਦਾ ਪੈਂਦੀ ਆ, ਆਪਣੇ ਇੰਨੀ ਹੈ ਨਹੀਂ।
ਆਪਣੇ ਇੰਨੀ ਹੈ ਨਹੀਂ। ਸਹੀ ਗੱਲ ਆ।
ਉੱਥੇ ਤਾਂ ਬਹੁਤ ਜ਼ਿਆਦਾ। ਪਰ ਵਿਆਹ ਤੋਂ ਅਹ, ਜਦ ਅਹ, ਅਸੀਂ ਮੈਂ ਇੱਥੇ ਸੀ ਨਾ, ਉਦੋਂ ਉਹਨੇ ਮੇਰਾ ਨਾਮ ਲਿਖਿਆ ਸੀ।
ਆਹ ਦੇਖੋ ਗਾਇਸ, ਸਨੋ ਦੇ ਵਿੱਚ ਦੇਖੋ ਆਪਣੇ ਘਰ ਵਾਲੇ ਦਾ ਪਿਆਰ ਆ ਰਿਹਾ ਨਵ ਨੂੰ। ਨਾਈਸ। ਤੁਹਾਡਾ ਸਾਰਿਆਂ ਦਾ ਪਿਆਰਾ ਕਾਕਾ ਤੂਫਾਨ ਸਿੰਘ।
ਤੂਫਾ ਆ ਗਿਆ।
ਇਹ ਵੀ ਕਿੰਨਾ ਇੰਜੋਏ ਕਰਦੇ ਨੇ ਦੋ ਘੰਟੇ ਹੋ ਗਏ।
ਉਹ
ਮੈਂ ਵੀ ਬੀਬੀ
ਐਵੇਂ ਦੀ ਐਵੇਂ ਦੀ ਜਗ੍ਹਾ ਤੇ
ਉੱਥੇ ਲਿਖਦੀ ਆ ਓ ਐਫ ਏ ਤੂਫਾਨ।
ਵਿੰਡੋ।
ਵਿਚਾਰਾ ਰੋਂਦਾ ਰਹਿ ਗਿਆ ਉਹ ਘਰੀ। ਤੂਫਾਨ ਨੂੰ ਵੀ ਲੈ ਆਉਣਾ ਸੀ ਆਪਾਂ ਹਨਾ, ਹੈਨਾ, ਤੂਫਾਨ ਨੂੰ ਵੀ ਲੈ ਆਉਣਾ।
ਉਹ ਵੀ ਦੇਖ ਲੈਂਦਾ ਸੀ, ਉਹ ਵੀ ਦੇਖ ਲੈਂਦਾ ਸੀ।
ਯਾ ਗੱਡੀਆਂ ਦੇ ਸ਼ੀਸ਼ੇ ਹੀ ਨਹੀਂ ਦਿਖਦੇ।
ਹਾਂ, ਫਿਰ ਮੈਂ
ਹਾਂ ਆ, ਮੇਰੇ ਕੋਲ ਤਾਂ ਅੱਜ ਮੈਨੂੰ ਤਾਂ ਟੋਪੀ ਵੀ ਨਹੀਂ ਸੀ ਲੱਭ ਰਹੀ ਬਾਹਰ ਆਉਣ ਲਈ। ਆ ਦੇਖੋ, ਨਿਆਣਿਆਂ ਦੀ ਟੋਪੀ ਨਵ ਨੇ ਦਿੱਤੀ ਆ ਮੈਨੂੰ। ਇਹ ਲੱਗਦਾ ਤੂਫਾਨ ਦੀ ਟੋਪੀ ਹੁੰਦੀ ਆ, ਪਰ ਤੂਫਾਨ ਦੀ ਨਹੀਂ ਹੈਗੀ। ਮੇਰੀ ਮੇਰੀ ਵੀ ਨਹੀਂ ਹੈਗੀ, ਨਵ ਦੀ ਆ। ਨਵ, ਵੈਸੇ ਟੋਪੀ ਕਿਹਦੀ ਆ? ਇਹਦਾ ਟ੍ਰੈਂਡ ਸੀ ਪੰਜਾਬ ਦੇ ਵਿੱਚ।
ਪਤਾ ਨਹੀਂ।
ਆ ਦੇਖੋ, ਫੇਰ ਲੱਗ ਗਈ।
ਤੁਸੀਂ ਦੇਖ ਸਕਦੇ ਹੋ ਵੀ ਬਰਫ਼ ਆ ਵੀ ਜਿਹੜੀ ਇੰਨੀ ਇੰਨੀ ਪਈ ਹੈ, ਇੰਨੀ ਇੰਨੀ ਬਰਫ਼।
ਮਨੀਸ਼ਾ, ਲਿਖਣਾ ਕੁਛ? ਏਦਾਂ ਕਰ, ਮੈਂ ਤੈਨੂੰ ਪੰਦਰਾਂ ਪਾਉਂਡ ਦਊਂਗੀ। ਮਨੀਸ਼ ਮਨੀਸ਼ਾ ਨਹੀਂ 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 ਮੈਂ ਤੈਨੂੰ ਸੌ ਪਾਉਂਡ ਦਊਂਗੀ ਨਵ, ਤੂੰ ਵੀਹ ਮਿੰਟ ਉਹਨੂੰ ਸਨੋ ਨੂੰ ਹੱਥ 'ਚ ਲੈ ਕੇ ਖੜਨਾ।
ਹਾਂ। ਹਾਏ ਨਾ ਭੈਣੇ, ਮੇਰੇ ਸੌ ਪਾਉਂਡ ਨਹੀਂ ਚਾਹੀਦਾ।
ਮੈਂ ਦੋ ਸੌ ਪਾਉਂਡ ਦਊਂ।
ਮੈਨੂੰ ਤਾਂ ਹੁਣ ਹਜ਼ਾਰ ਪਾਉਂਡ ਨਹੀਂ ਚਾਹੀਦਾ।
ਇੱਧਰ ਦੇਖੋ, ਹਾਰਟ ਬਣ ਰਹੇ ਨੇ ਮਨੀਸ਼ਾ ਦੇ। ਐਮ ਇੱਕ ਦੋ ਤਿੰਨ। ਏ ਉਈ,
ਉਹ ਨੀਚੇ
ਵੱਜੀ ਨਹੀਂ।
ਨਹੀਂ, ਨੀਚੇ ਵਾਲੀ ਨਹੀਂ ਕੋਈ ਗੰਦੀ ਆ, ਨੀਚੇ ਵਾਲੀ ਨਹੀਂ ਗੰਦੀ ਆ।
ਵੀਡੀਓ
ਹਾਏ, ਮੈਂ ਤਾਂ ਬਣਾਈ ਹੋਈ ਵੀਡੀਓ, ਮੈਂ ਤਾਂ ਵੀਡੀਓ
ਮਨੀਸ਼ਾ
ਨਹੀਂ। ਨੀਚੇ ਵਾਲੀ ਨਹੀਂ ਗੰਦੀ ਆ, ਨੀਚੇ ਵਾਲੀ ਕਾਂ ਕਾਂ
ਆ ਮਨੀਸ਼ਾ, ਆ ਜਾ ਮਨੀਸ਼ਾ।
ਕਾਂ ਨੂੰ ਨੀਚੇ ਵਾਲੀ।
ਨਵ ਨੇ ਤਾਂ ਕੱਢੇ ਹੀ ਨਹੀਂ ਹੱਥ, ਜੇਬਾਂ ਚੋਂ ਹੀ ਨਹੀਂ ਕੱਢੇ। ਨਵ, ਕੱਢ ਲੈ ਹੱਥ,
ਕੱਢ ਲਏ ਸੀ ਮੈਂ, ਹੁਣ ਮੈਂ ਹੈਰੀ ਦਾ ਨਾਮ ਲਿਖ ਕੇ ਠਰ ਗਿਆ ਮੇਰੇ ਹੱਥ।
ਕੱਢ ਲੈ ਕੋਈ ਨਾ ਹੱਥ।
ਚਲੋ ਬਈ, ਮੇਰੇ ਤਾਂ ਬਸ ਹੋ ਗਈ ਹੁਣ।
ਬੱਸ ਦੇਖੀ ਕਿਹਦੀ ਬੱਸ ਹੋਈ ਆ ਨਾ।
ਮੈਂ ਥੱਕ ਗਈ, ਮੇਰੇ ਪੈਰ ਸੁੰਨ।
ਬੱਸ ਉਹ ਬੰਦੇ ਦੀ ਹੋਈ ਆ ਜਿਹੜੇ ਬੰਦੇ ਨੇ ਜੇਬਾਂ 'ਚ ਹੱਥ ਹੀ ਨਹੀਂ ਕੱਢੇ। ਵੈਸੇ ਨਾ ਜੇ ਤੂੰ ਸਨੋ ਖਾ ਲਵੇਂ, ਤੈਨੂੰ ਪੰਜ ਪਾਉਂਡ ਦਊਂ।
ਖਾ ਲੂੰਗੀ ਮੈਂ।
ਪੂਰੀ ਮੁੱਠੀ ਭਰ ਕੇ, ਮੁੱਠੀ ਭਰ ਕੇ
ਪੌਂਡੇ ਨਹੀਂ ਖਾਂਦੀ, ਖਾ ਲੂੰਗੀ।
ਖਾ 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 ਖਾ, ਇੱਥੋਂ ਖਾ ਖਾ ਖਾ।
ਪਰ ਅਰੇ ਗੰਦੀ ਆ ਗਈ, ਐਵੇਂ ਐਵੇਂ ਕਰਕੇ ਐਵੇਂ ਕਰਕੇ ਲੱਡੂ ਬਣਾ ਕੇ ਖਾ ਲੂੰਗੀ। ਨਾ ਇਹ।
ਲਓ ਜੀ, ਅਸੀਂ ਚੱਲੇ ਹੁਣ ਘਰੇ, ਅਸੀਂ ਪੂਰਾ ਥੱਕ ਗਏ, ਸਾਡੇ ਹੱਥ ਫਰੀਜ਼ ਹੋ ਗਏ ਜਮਾਂ ਹੀ।